ਸ਼ਿੰਗਾਰਾ ਰਾਮ ਸੁੰਗੜਾ ਜੀ ਦੇ ਸੁਪੁੱਤਰ ਕੁੰਵਰ ਜਗਵੀਰ ਸਿੰਘ ਵੱਲੋਂ ਜਿਹੜਾ ਉਮੀਦਵਾਰ ਉਹਨਾਂ ਨੂੰ ਐਲਾਨਿਆ ਗਿਆ ਤੇ ਮੇਰੇ ਨਾਲ ਨੇ ਡਾਕਟਰ ਹਰਜਿੰਦਰ ਜੱਖੂ ਜੀ, ਇਹਨਾਂ ਨਾਲ ਗੱਲਬਾਤ ਕਰਾਂਗੇ। ਜੱਖੂ ਸਾਹਿਬ, ਅੱਜ ਤੁਸੀਂ ਕੈਂਡੀਡੇਟ ਜਲੰਧਰ ਤੋਂ ਐਲਾਨਿਆ ਆ ਤੇ ਜਲੰਧਰ ਤੋਂ, ਜਲੰਧਰ ਦਾ ਕੈਂਡੀਡੇਟ ਤੁਹਾਨੂੰ ਕਿਉਂ ਨਹੀਂ ਮਿਲਿਆ? ਤੁਸੀਂ ਗੜ੍ਹਸ਼ੰਕਰ ਤੋਂ ਇੱਕ ਬਸਪਾ ਦਾ ਐਮਐਲਏ ਜਿਹੜੇ ਦੋ ਵਾਰ ਰਹੇ, ਉਹਨਾਂ ਨੂੰ, ਉਹਨਾਂ ਦੇ ਸੁਪੁੱਤਰ ਨੂੰ ਤੁਸੀਂ ਕੈਂਡੀਡੇਟ ਐਲਾਨਿਆ।
ਅਸਲ ਵਿੱਚ ਮੈਂ ਤੁਹਾਨੂੰ ਇਹ ਗੁਜ਼ਾਰਿਸ਼ ਹੀ ਕਰਨਾ ਚਾਹੁੰਦਾ, ਦੱਸਣਾ ਚਾਹੁੰਦਾ ਹਾਂ ਕਿ ਕੁਛ ਇਹੋ ਜਿਹੀਆਂ ਸ਼ਖਸੀਅਤਾਂ ਹੁੰਦੀਆਂ ਸਮਾਜ 'ਚ ਜਿਨ੍ਹਾਂ ਨੂੰ ਕਦੀ ਬਾਊਂਡਰੀਆਂ 'ਚ ਬੰਨ੍ਹਿਆ ਨਹੀਂ ਜਾ ਸਕਦਾ। ਔਰ ਸ਼ਿੰਗਾਰਾ ਰਾਮ ਸੋਹੰਗੜਾ, ਜਿਹੜੀ ਅੰਬੇਡਕਰਵਾਦੀ ਮਿਸ਼ਨਰੀ ਲਹਿਰਾਂ ਚੱਲ ਰਹੀਆਂ ਨੇ ਦੇਸ਼ ਦੇ ਵਿੱਚ, ਉਹਨਾਂ ਲਹਿਰਾਂ ਦਾ ਸਿਰਕੱਢ ਆਗੂ ਸੀ। ਔਰ ਸ਼ਿੰਗਾਰਾ ਰਾਮ ਸੋਹੰਗੜਾ ਭਾਵੇਂ ਡਿਸਟ੍ਰਿਕਟ ਉਹਦਾ ਹੁਸ਼ਿਆਰਪੁਰ ਸੀ, ਪਰ ਉਹਨਾਂ ਨੇ ਕੰਮ ਗਰੀਬ ਸਮਾਜ ਲਈ ਮੰਨ ਲਓ ਸੂਬਿਆਂ ਦੀਆਂ ਹੱਦਾਂ ਟੱਪ ਕੇ ਵੀ ਕੀਤਾ। ਜੇ ਹਿਮਾਚਲ ਦੇ ਵਿੱਚ ਵੀ ਕਦੇ ਦਲਿਤ ਗਰੀਬਾਂ ਨੂੰ ਕੋਈ ਪ੍ਰੋਬਲਮ ਆਈ ਆ ਤਾਂ ਉੱਥੇ ਜਾ ਵੀ ਗੜਕਿਆ, ਜੇ ਹਰਿਆਣੇ 'ਚ ਆਈ ਆ ਤੇ ਉਹਨਾਂ ਉੱਥੇ ਜਾ ਕੇ ਵੀ ਲੜਾਈ ਲੜੀ ਆ। ਜੇ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਗਰੀਬਾਂ ਦਲਿਤਾਂ 'ਤੇ ਕੋਈ ਜ਼ੁਲਮ ਹੁੰਦਾ, ਉੱਥੇ ਜਾ ਕੇ ਵੀ ਖੜ੍ਹਦੇ ਸੀਗੇ। ਤੇ ਮੈਂ ਨਹੀਂ ਸਮਝਦਾ ਕਿ ਉਹ ਜਿਹੜੇ ਉਹਨਾਂ ਦਾ ਬੇਟਾ ਹੈਗਾ ਆ ਵੀ ਉਹ ਕੋਈ ਜਲੰਧਰ ਤੋਂ ਬਾਹਰ ਆਇਆ। ਜਲੰਧਰ ਜਿਹੜਾ ਆ, ਇੱਥੇ ਡੈਂਸ ਪਾਪੂਲੇਸ਼ਨ ਹੈ ਦੁਆਬੇ ਦੇ ਵਿੱਚ ਸ਼ਡਿਊਲ ਕਾਸਟ ਰਵਿਦਾਸੀਆ ਭਾਈਚਾਰੇ ਦੀ, ਔਰ ਉਹਨਾਂ ਵਿੱਚ ਉਹਨਾਂ ਨੇ ਬਹੁਤ ਕੰਮ ਕੀਤਾ ਆ। ਤੇ ਸਾਡਾ ਇਹ ਜਿਹੜਾ ਕੈਂਡੀਡੇਟ ਆ, ਇਹਨੂੰ ਸਗੋਂ ਇਸ ਪਰਿਵਾਰ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਮਿਸ਼ਨ ਦਾ ਨਾਮ ਲੈ ਕੇ ਚੱਲ ਰਹੀਆਂ ਸੰਸਥਾਵਾਂ ਨੇ ਉਹ ਮਾਣ ਸਤਿਕਾਰ ਨਹੀਂ ਦਿੱਤਾ, ਜਾਂ ਬਾਬਾ ਸਾਹਿਬ ਦੇ ਨਾਮ 'ਤੇ ਰਾਜਸੀ ਰੋਟੀਆਂ ਸੇਕਣ ਵਾਲਿਆਂ ਨੇ ਨਹੀਂ ਦਿੱਤਾ ਉਹਨਾਂ ਨੂੰ, ਪਰਿਵਾਰ ਨੂੰ ਮਾਣ ਸਨਮਾਨ। ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਇਸ ਪਰਿਵਾਰ ਦੀਆਂ ਗਰੀਬ ਸਮਾਜ ਪ੍ਰਤੀ ਜਿਹੜੇ ਇਹਨਾਂ ਦਾ ਸਮਰਪਣ ਆ, ਉਹਨੂੰ ਦੇਖ ਕੇ ਇਹਨਾਂ ਦਾ ਮਾਣ ਸਨਮਾਨ ਕੀਤਾ ਆ। ਤੇ ਕੋਈ ਮਤਲਬ ਹੱਦਾਂ ਤੋਂ ਬਾਹਰ ਦੀ ਗੱਲ ਹੈ ਨਹੀਂ ਗੀ।
ਜਿਸ ਤਰ੍ਹਾਂ ਜਲੰਧਰ ਤੋਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਕਾਂਗਰਸ ਵੱਲੋਂ ਇਲੈਕਸ਼ਨ ਲੜ ਰਹੇ ਆ, ਪਵਨ ਕੁਮਾਰ ਟੀਨੂ ਦੋ ਵਾਰ ਐਮਐਲਏ ਰਹੇ ਆਦਮਪੁਰ ਤੋਂ, ਉਹ ਇਲੈਕਸ਼ਨ ਲੜ ਰਹੇ ਆ, ਸੁਸ਼ੀਲ ਰਿੰਕੂ ਜੋ ਪਹਿਲਾਂ ਵੀ ਐਮਪੀ ਰਹੇ 2023 ਦੀ ਬਾਈ ਇਲੈਕਸ਼ਨ ਦੇ ਵਿੱਚ, ਉਹ ਲੜ ਰਹੇ ਆ। ਤੇ ਇੱਥੇ ਤੁਸੀਂ ਆਪਣੇ ਕੈਂਡੀਡੇਟ ਨੂੰ ਕਿੱਥੇ ਦੇਖਦੇ ਆ?
ਤੁਸੀਂ ਦੇਖੋ, ਇਹਨਾਂ ਸਾਰਿਆਂ ਨੂੰ ਲੋਕਾਂ ਨੇ ਪਰਖਿਆ, ਸਾਰਿਆਂ ਨੂੰ। ਤੇ ਜਿਸ ਪਰਿਵਾਰ ਦੇ ਵਿੱਚੋਂ ਜਗਵੀਰ ਸਿੰਘ, ਕੁੰਵਰ ਜਗਵੀਰ ਸਿੰਘ ਆਇਆ ਸੋਹੰਗੜਾ ਪਰਿਵਾਰ ਦੇ ਵਿੱਚੋਂ, ਤੇ ਸੋਹੰਗੜਾ ਜੀ ਨੂੰ ਵੀ ਸਾਰੇ ਜਾਣਦੇ, ਦੋ ਵਾਰ ਐਮਐਲਏ ਰਹੇ, ਬਸਪਾ ਦਾ ਇਕੱਲੇ ਇਕੱਲਾ ਪੰਜਾਬ ਦਾ ਇਹ ਆਗੂ ਆ ਜਿਹੜਾ ਦੋ ਵਾਰ ਬਸਪਾ ਟਿਕਟ ਤੇ ਐਮਐਲਏ ਰਹੇ ਆ, ਠੀਕ ਹੈ ਜੀ। ਔਰ ਉਹਨਾਂ ਨੇ ਜ਼ਿੰਦਗੀ 'ਚ ਕੁਛ ਨਹੀਂ ਬਣਾਇਆ। ਇੱਕ ਪਾਸੇ ਤਾਂ ਉਸ ਪਰਿਵਾਰ ਦਾ ਫਰਜ਼ੰਦ ਹੈ, ਕੁੰਵਰ ਜਗਵੀਰ ਸਿੰਘ। ਦੂਜੇ ਪਾਸੇ ਉਹ ਸਾਰੇ ਲੀਡਰ ਆ ਜਿਹਨਾਂ ਦਾ ਤੁਸੀਂ ਨਾਮ ਲੈ ਰਹੇ ਆ, ਰਿੰਕੂ ਸ਼ਿੰਕੂ ਟੀਨੂ ਜੋ ਵੀ ਨਾਮ ਲੈ ਰਹੇ ਆ। ਦੂਜੇ ਪਾਸੇ ਉਹ ਆ ਜਿਹੜੇ ਮਤਲਬ ਲਈ ਐਂ ਟਪੂਸੀ, ਮਤਲਬ ਲਈ ਐਂ ਟਪੂਸੀ ਮਾਰਦੇ ਫਿਰਦੇ ਆ। ਮੈਂ ਤਾਂ ਸਮਝਦਾ ਕਿਰਦਾਰ ਦੇ ਪੱਖੋਂ ਸਾਡੇ ਉਮੀਦਵਾਰ ਦੇ ਮੁਕਾਬਲੇ ਤੇ ਜਿੰਨੇ ਖੜ੍ਹੇ ਆ ਇਹ ਕੁਝ ਵੀ ਨਹੀਂ ਗੇ। ਕਿਰਦਾਰ ਦਾ ਉੱਚਾ ਸਾਡਾ ਉਮੀਦਵਾਰ, ਕਿਰਦਾਰ ਦੇ ਉੱਚੇ ਪਰਿਵਾਰ ਚੋਂ ਸਾਡਾ ਉਮੀਦਵਾਰ, ਠੀਕ ਹੈ। ਇਹਨਾਂ ਲੋਕਾਂ ਦਾ ਕੀ ਹੈ? ਜੇ ਟੀਨੂ ਕੱਲ੍ਹ ਬਸਪਾ ਸੀ ਜਾਂ ਅਕਾਲੀ ਦਲ ਬਾਦਲ ਵੱਲੋਂ ਇੰਨੀਆਂ ਮੌਜਾਂ ਮਾਣੀਆਂ, ਠੀਕ ਹੈ, ਉੱਧਰੋਂ ਮਲਾਈਆਂ ਚੱਟ ਕੇ ਜਦੋਂ ਲੱਗਾ ਕਿ ਬਾਦਲ ਦਾ ਬੇੜਾ ਡੁੱਬਣ ਲੱਗਾ ਆ, ਟਪੂਸੀ ਮਾਰ ਕੇ ਆਪ ਦੇ ਵਿੱਚ, ਹੁਣ ਇੱਥੇ ਕਿਹੜਾ ਇਹਨੇ ਜਿੱਤਣਾ? ਤੁਸੀਂ ਦੇਖਿਓ ਸੀ ਬਣਦਾ ਕੀ ਹੈ। ਅਤੇ ਰਿੰਕੂ ਨੇ ਤਾਂ ਕਮਾਲ ਹੀ ਕਰਤੀ ਯਾਰ, ਕਮਾਲ ਹੀ ਕਰਤੀ। ਤੁਸੀਂ ਸੁਣੀ ਟਿਕਟ ਭੱਜ ਗਿਆ। ਇਹਨਾਂ ਨੇ ਤਾਂ ਸਗੋਂ ਸਾਡਾ ਯਾਰ ਸਿਰ ਨੀਵਾਂ ਕੀਤਾ, ਸਾਡੇ ਸਮਾਜ ਦਾ, ਸਾਰੇ ਦਲਿਤ ਸਮਾਜ ਦਾ ਸਿਰ ਨੀਵਾਂ ਕੀਤਾ, ਠੀਕ ਹੈ। ਰਹੀ ਗੱਲ ਚੰਨੀ ਸਾਹਿਬ ਦੀ, ਚੰਨੀ ਸਾਹਿਬ ਤਾਂ ਵਿਚਾਰੇ ਉਹਨਾਂ ਬੜੇ ਲਾਇਕ ਆਗੂ ਨੇ, ਬੜੇ ਉਹਨਾਂ ਨੇ ਜੇ 3 ਮਹੀਨੇ ਰਹੇ ਆ, ਬੜੇ ਕੰਮ ਕੀਤੇ ਆ। ਉਹ ਤਾਂ ਇਸ ਕਰਕੇ ਰਗੜ ਤੇ ਦੂਜਿਆਂ ਨੇ ਵੋਟ ਹੀ ਨਹੀਂ ਪਾਈ ਕਿ ਜੇ ਐਤਕੀ ਕਾਂਗਰਸ ਜਿੱਤ ਗਈ ਤਾਂ ਉਹਨਾਂ ਦੀ ਲੈਂਗੁਏਜ 'ਚ ਕਹਿਣਾ, ਉਹ ਕਹਿੰਦੇ ਵੀ ਇਸ ਵਾਰੀ ਵੀ ਜੇ ਕਾਂਗਰਸ ਜਿੱਤ ਗਈ ਯਾਰ ਇਹ ਗਿੱਟਲ ਸਾਡੇ ਫੇਰ ਸਿਰ ਵਢਾ ਦੇਣਾ। ਉਹ ਤਾਂ ਵਿਚਾਰੇ ਇਸ ਕਰਕੇ ਮਾਰਤੇ, ਕਾਂਗਰਸ ਹੀ ਮਾਰਤੀ, ਇਸ ਕਰਕੇ ਕਾਂਗਰਸ ਹੀ ਹਰਾਤੀ। ਮਤਲਬ ਉਹਨਾਂ ਨੇ ਉੱਧਰੋਂ ਆ ਜਿਹੜੇ ਨਿਕੰਮੇ ਬੰਦੇ ਆਪ ਵਾਲੇ, ਜਿਨ੍ਹਾਂ ਨੂੰ ਕੁਛ ਨਹੀਂ ਆਉਂਦਾ, ਧੜਾ ਧੜ ਉਹਨਾਂ ਨੂੰ ਵੋਟਾਂ ਪਾਈਆਂ ਤਾਂ ਕਿ ਕਿਤੇ ਦੁਬਾਰਾ ਸ਼ਡਿਊਲ ਕਾਸਟ ਕੋਈ ਮੁੱਖ ਮੰਤਰੀ ਨਾ ਬਣ ਸਕੇ। ਇਹੋ ਜਿਹੇ ਤਾਂ ਸਮੀਕਰਨ ਆ। ਪਰ ਇੱਕ ਗੱਲ ਮੈਂ ਤੁਹਾਨੂੰ ਦੱਸਦਾ, ਦੂਜਿਆਂ ਦੀਆਂ ਪਾਰਟੀਆਂ ਵੱਡੀਆਂ ਹੋ ਸਕਦੀਆਂ, ਦੂਜੇ MLA MP ਬਣੇ ਹੋ ਸਕਦੇ ਆ, ਪਰ ਕਿਰਦਾਰ 'ਚ ਸਾਡੇ ਜਿਹੜਾ ਅਸੀਂ ਉਮੀਦਵਾਰ ਦਿੱਤਾ ਉਹਦਾ ਕੋਈ ਮੁਕਾਬਲਾ ਹੈ ਨਹੀਂ ਗਾ।
ਜਿੰਨੇ ਸਰਵੇ ਆ ਰਹੇ ਉਹਦੇ ਵਿੱਚ ਕਾਂਗਰਸ ਦੇ ਜਿਹੜੇ ਉਮੀਦਵਾਰ ਚੰਨੀ ਉਹ ਉੱਪਰ ਜਾ ਰਹੇ ਆ, ਸਭ ਤੋਂ ਨੰਬਰ 1 ਇਸ ਵੇਲੇ ਜਾ ਰਹੇ ਆ। ਤੁਸੀਂ ਆਪਣੇ ਕੈਂਡੀਡੇਟ ਨੂੰ ਜਿਹੜਾ ਤੁਸੀਂ ਅੱਜ ਐਲਾਨ ਕੀਤਾ ਉਹਨੂੰ ਕਿੱਥੇ ਦੇਖਦੇ ਆ ਅਤੇ ਉਹਦੇ ਲਈ ਤੁਹਾਨੂੰ ਕਿੰਨੀ ਜ਼ਿਆਦਾ ਮਿਹਨਤ ਕਰਨ ਦੀ ਲੋੜ ਆ, ਕਿਉਂਕਿ ਉਹ ਸਰਮਾਏਦਾਰ ਕੈਂਡੀਡੇਟ ਜਿਹੜੇ ਉੱਥੇ ਤੁਸੀਂ ਕਿੱਥੇ ਦੇਖਦੇ ਆ ਆਪਣੇ ਕੈਂਡੀਡੇਟ ਨੂੰ?
ਰਾਜਾ ਜੀ, ਮੈਂ ਫਿਰ ਉਹੀ ਗੱਲ ਆਖਾਂਗਾ, ਠੀਕ ਹੈ ਜੀ। ਤੁਸੀਂ ਕਹਿੰਦੇ ਆ ਸਰਵੇ ਹੋ ਰਿਹਾ, ਸਰਵਿਆਂ 'ਚ ਕੌਣ ਉੱਪਰ ਜਾ ਰਿਹਾ, ਕੌਣ ਕਿੱਥੇ ਜਾ ਰਿਹਾ ਨਾ, ਆਪਾਂ ਇਹੀ ਗੱਲ ਕਰਦੇ ਹਾਂ। ਇੱਕੋ ਹੀ ਇੱਕ ਜਿੱਤੂਗਾ, ਬਾਕੀ ਸਾਰੇ ਹਾਰਨਗੇ। ਕਿਰਦਾਰ ਪੱਖੋਂ ਤਾਂ ਪਹਿਲਾਂ ਹੀ ਹਾਰੇ ਹੋਏ ਆ, ਠੀਕ ਹੈ ਨਾ। ਸਾਡਾ ਉਮੀਦਵਾਰ ਅੱਜ ਵੀ ਕਿਰਦਾਰ 'ਚ ਉੱਚਾ ਆ, ਅੱਜ ਵੀ ਉਹਨਾਂ ਨਾਲੋਂ ਜੇਤੂ ਆ, ਅਤੇ ਜਿੱਦਣ ਰਿਜ਼ਲਟ ਆਉਣੀ ਸਾਡੇ ਉਮੀਦਵਾਰ ਨੇ ਕਿਰਦਾਰ 'ਚ ਉਦੋਂ ਵੀ ਜੇਤੂ ਰਹਿਣਾ। ਜਿਹੜੀ ਛਾਪ ਛੱਡ ਜਾਣੀ, ਐਡੇ ਜਿਹੜੇ ਮਹਾਰਥੀ ਕਹਾਉਂਦੇ ਆ, ਉਹਨਾਂ ਦੇ ਬਰਾਬਰ ਆ ਕੇ ਮੈਦਾਨ ਦੇ ਵਿੱਚ ਆ ਕੇ ਪੱਟਾਂ 'ਤੇ ਹੱਥ ਮਾਰਨਾ ਕਿ ਆਓ ਮੈਂ ਵੀ ਨਿੱਤਰਿਆ ਹੋਇਆ ਆ, ਐਵੇਂ ਨਹੀਂ। ਮਤਲਬ ਅਸੀਂ ਜਿੱਤ ਦਾ ਕੋਈ ਨਾ ਕੋਈ ਤਾਂ ਲੈ ਕੇ ਜਾਵਾਂਗੇ ਨਾ। ਜਿਹੜੀ ਕਿਰਦਾਰ ਦੀ ਜਿੱਤ ਹੈ ਨਾ, ਉਹ ਸਾਡੀ ਪਹਿਲਾਂ ਉਮੀਦਵਾਰ ਖੜ੍ਹਾ ਕਰਨਾ ਹੀ ਅਸੀਂ ਦੂਜਿਆਂ ਨਾਲੋਂ ਅੱਗੇ ਹਾਂ।
ਪਿਛਲੇ ਜਿਹੜਾ ਤੇਰੇ ਬਾਈ ਇਲੈਕਸ਼ਨ ਲੰਘੀ ਆ ਲੋਕ ਸਭਾ ਦੀ, ਉਹਦੇ ਵਿੱਚ ਤੁਹਾਡੇ ਕੈਂਡੀਡੇਟ ਨੂੰ 20,000 ਵੋਟ ਪਿਆ ਆ। ਐਤਕੀ ਤੁਸੀਂ ਕਿੱਥੇ ਦੇਖਦੇ ਹੋ ਵੀ ਕਿੰਨੀ ਤੁਹਾਡੀ ਜਿਹੜੀ ਆ ਨੰਬਰਾਂ ਦੀ ਜੇ ਗੱਲ ਕੀਤੀ ਜਾਵੇ, ਨੰਬਰਾਂ ਵਿੱਚ ਕਿੰਨੀਆਂ ਵੋਟਾਂ ਤੁਸੀਂ ਇਹ ਹਿਸਾਬ ਨਾਲ ਮੰਨਦੇ 20,000 ਐਤਕੀ ਵੋਟ ਪਾਉਂਗੀ ਕਿ ਉਹ ਤੋਂ ਘਟੂਗੀ ਕਿ ਉਹ ਤੋਂ ਵਧੂਗੀ?
ਰਾਜਾ ਜੀ, ਕੁਛ ਨਹੀਂ ਇਹਦੇ ਵਿੱਚ ਕਹਿ ਸਕਦੇ, ਲਹਿਰ ਚੱਲਣੀ ਆ। ਇਹ ਹੋ ਸਕਦਾ ਇਲੈਕਸ਼ਨ ਤੋਂ 4 ਦਿਨ ਪਹਿਲਾਂ ਚੱਲੇ, ਧੋਤੇ ਜਾਣੇ ਸਾਰੇ, ਸਾਡਾ ਕੈਂਡੀਡੇਟ ਜਿੱਤੂਗਾ।
ਸਾਡਾ ਕੈਂਡੀਡੇਟ ਜਿੱਤ ਸਕਦਾ ਹੈ, ਇਹਦਾ ਤਹਿਰ ਚੱਲਣੀ ਤੁਹਾਡੇ ਸਾਹਮਣੇ, ਮੌਕਾ ਦੇਖੋ।
ਤੇ ਆਪਣੇ ਅਕਾਲੀ ਦਲ ਮਾਨ ਵੱਲੋਂ ਕਿੰਨੇ ਹੁਣ ਤੱਕ ਜਿਹੜੇ ਕੈਂਡੀਡੇਟ ਆ ਡਿਕਲੇਅਰ ਕੀਤੇ ਗਏ ਆ?
ਇੱਕ ਹੀ ਰਹਿ ਗਏ ਸਾਡੇ ਹੁਸ਼ਿਆਰਪੁਰ ਤੋਂ, ਬਾਕੀ ਸਾਰੇ ਡਿਕਲੇਅਰ ਕਰਤੇ।
ਅੱਛਾ ਜੀ।
ਹਾਂ।
ਤੇ ਖਡੂਰ ਸਾਹਿਬ ਦਾ ਬੜਾ ਜ਼ਿਕਰ ਹੋ ਰਿਹਾ ਮੀਡੀਆ ਵਿੱਚ ਤੇ ਬੜੀ ਚਰਚਾ ਦਾ ਵਿਸ਼ਾ ਬਣਿਆ ਹੋਇਆ। ਤੁਸੀਂ ਵੀ ਇਹ ਜਿਹੜੇ ਇੱਕ ਕੈਂਡੀਡੇਟ ਨੂੰ ਕੋਈ ਕਿਸੇ ਨੂੰ ਸਪੋਰਟ ਕਰ ਰਹੇ ਆ?
ਦੇਖੋ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਿਧਾਂਤਕ ਪਾਰਟੀ ਹੈ। ਸਰਦਾਰ ਸਿਮਰਨਜੀਤ ਸਿੰਘ ਮਾਨ ਇਹੋ ਜਿਹੇ ਸਿੱਖ ਆਗੂ ਆ, ਇਹੋ ਜਿਹੇ ਸਿੱਖ ਕੌਮ ਦੇ ਜਰਨੈਲ ਹੈ, ਇਹੋ ਜਿਹੇ ਪੰਜਾਬ ਦੇ ਜਰਨੈਲ ਨੇ, ਆਗੂ ਨੇ, ਜਿਨ੍ਹਾਂ ਨੂੰ ਨਾ ਤਾਂ ਕੋਈ ਖਰੀਦ ਸਕਦਾ, ਜਿਨ੍ਹਾਂ ਨੂੰ ਨਾ ਕੋਈ ਡਰਾ ਸਕਦਾ, ਨਾ ਕੋਈ ਤੋੜ ਸਕਦਾ। ਉਹ ਜਿਸ ਗੱਲ 'ਤੇ ਖੜ੍ਹੇ ਆ, ਖੜ੍ਹੇ ਆ। ਉਹਨਾਂ ਨੇ ਕਿ ਬੰਦੀ ਸਿੱਖਾਂ ਦੀ ਰਿਹਾਈ ਦੇ ਲਈ ਉਹਨਾਂ ਨੇ ਸੰਘਰਸ਼ ਕੀਤਾ, ਉਹ ਮੰਗ ਕਰਦੇ ਰਹੇ, ਪਾਰਲੀਮੈਂਟ 'ਚ ਵੀ ਮੰਗ ਕੀਤੀ, ਠੀਕ ਹੈ ਜੀ। ਅੱਜ ਜੇ ਇੱਕ ਬੰਦੀ ਸਿੱਖ, ਡਿਬਰੂਗੜ੍ਹ ਦੀ ਜੇਲ੍ਹ ਦਾ ਬੰਦੀ ਸਿੱਖ ਭਾਈ ਅੰਮ੍ਰਿਤਪਾਲ ਸਿੰਘ ਚੋਣ ਲੜਨਾ ਚਾਹੁੰਦਾ ਹੈ, ਤੇ ਸਭ ਤੋਂ ਪਹਿਲਾਂ ਸਾਡੀ ਪਾਰਟੀ ਨੇ ਉਹਨਾਂ ਦੀ ਹਮਾਇਤ ਕੀਤੀ ਹੈ। ਅਸੀਂ ਉਹਨਾਂ ਸਿਧਾਂਤਾਂ ਨੂੰ ਅੱਗੇ ਰੱਖ ਕੇ ਹਮਾਇਤ ਕੀਤੀ ਆ ਕਿ ਅਸੀਂ ਲੰਬੇ ਸਮੇਂ ਤੋਂ ਬੰਦੀ ਸਿੱਖਾਂ ਦੀ ਰਿਹਾਈ ਮੰਗਦੇ ਹਾਂ। ਤੇ ਇੱਕ ਉਹ ਡਰਾਮੇਬਾਜ਼ ਬਾਦਲ ਵਾਲੇ ਜਿਹੜੇ 5 ਸਾਲਾਂ ਤੋਂ ਤਾਂ ਰੌਲਾ ਪਾਈ ਜਾਂਦੇ ਆ। ਸੁਖਬੀਰ ਜੀ ਤਾਂ ਬੰਦੀ ਸਿੱਖਾਂ ਦੇ ਗਾਣਾ ਵੀ ਗਾਉਂਦੇ ਸੀ ਇੱਕ, ਤੁਸੀਂ ਦੇਖਿਆ ਹੋਣਾ, ਹੈ ਨਾ? ਉਹ ਤਾਂ ਬੰਦੀ ਸਿੱਖਾਂ ਦੇ, ਉਹ 5 ਸਾਲ ਲੋਕਾਂ ਨੂੰ ਡਰਾਮੇ, ਲੋਕ ਸਮਝਦੇ ਆ ਨਾ ਇਹ ਗੱਲ ਨੂੰ ਵੀ ਇਹ ਤਾਂ ਝੂਠ ਬੋਲਦੇ ਸੀ ਕਿ ਅਸੀਂ ਬੰਦੀ ਸਿੱਖਾਂ ਦੀ ਰਿਹਾਈ ਮੰਗਦੇ ਹਾਂ। ਅੱਜ ਇਹਨਾਂ ਨੇ ਜੇ ਬੰਦੀ ਸਿੱਖ ਕੋਈ ਚੋਣ ਲੜਨਾ ਚਾਹੁੰਦਾ ਆ ਤੇ ਉਹਦੇ ਮੁਕਾਬਲੇ ਤੇ ਕੈਂਡੀਡੇਟ ਦੇ ਦਿੱਤਾ, ਫਿਰ ਉਹਦੇ ਖਿਲਾਫ ਬੋਲਦੇ ਆ। ਯਾਰ ਇਹ ਤਾਂ ਬੜਾ ਮਾੜਾ ਹਾਲ ਹੋ ਗਿਆ, ਤਰਸ ਆਉਂਦਾ ਆ, ਹੈ ਨਾ? ਇੱਕ ਕਮਲੀ, ਦੂਜੀ ਪੈ ਗਈ ਸਿਵਿਆਂ ਦੇ ਰਾਹ।
ਵਲਟੋਹਾ ਜੀ ਕਹਿ ਰਹੇ ਆ ਵੀ ਇਹ ਜਿਹੜਾ ਇਹ ਪਰਿਵਾਰ ਹੈ ਅੰਮ੍ਰਿਤਪਾਲ ਦਾ, ਇਹ ਮੇਰੀ ਸਪੋਰਟ ਕਰ ਰਿਹਾ ਸੀਗਾ ਪਹਿਲਾਂ।
ਵਲਟੋਹਾ ਜੀ, ਤਿੰਨ ਚਾਰ ਆਗੂ ਆ ਪੰਜਾਬ ਦੇ ਵਿੱਚ ਇੱਦਾਂ ਦੇ ਜਿਹੜੇ ਕਦੀ ਵੀ ਕੁਛ ਵੀ ਕਹਿ ਸਕਦੇ। ਉਹਨਾਂ ਦੀ ਗੱਲ ਨੂੰ ਬਹੁਤਾ ਨਹੀਂ ਸੀਰੀਅਸ ਲੈਣਾ ਚਾਹੀਦਾ। ਉਹ ਕਦੀ ਉਹ ਤਾਂ ਡਾਕਟਰ ਅੰਬੇਡਕਰ ਦੇ ਖਿਲਾਫ ਬੋਲ ਪਿਆ ਸੀ ਇੱਕ ਵਾਰੀ।
ਅੱਛਾ ਜੀ।
ਲੈ, ਉਹ ਤਾਂ ਮੰਨ ਲਓ ਸਿਰ ਫਿਰਿਆ ਬੰਦਾ ਆ। ਉਹ ਤਾਂ ਡਾਕਟਰ ਅੰਬੇਡਕਰ ਦੇ ਖਿਲਾਫ ਬਿਆਨ ਦੇ ਦਿੱਤਾ ਸੀ ਜੀ, ਉਸ ਬੰਦੇ ਨੇ ਵਿਰੁੱਧ ਬਿਆਨ ਦਿੱਤਾ ਸੀ, ਠੀਕ ਹੈ ਨਾ? ਤੇ ਤੁਸੀਂ ਵਲਟੋਹਾ ਜੀ ਕੀ ਭਾਲਦੇ ਆ? ਕੋਈ ਉਹਨੂੰ ਦਲਿਤ ਵੋਟ ਨਹੀਂ ਪੈਣੀ। ਸਾਰੇ ਸਾਡੇ ਸ਼ਡਿਊਲ ਕਾਸਟਾਂ ਨੂੰ ਪਤਾ ਹੈ, ਵੋਟਰਾਂ ਨੂੰ ਪਤਾ ਹੈ, ਲੋਕਾਂ, ਗਰੀਬ ਲੋਕਾਂ ਨੂੰ ਪਤਾ ਹੈ ਕਿ ਯਾਰ ਭਾਰਤ ਸੰਵਿਧਾਨ ਦਾ ਜਿਹੜਾ ਨਿਰਮਾਤਾ ਹੈ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ, ਇਹ ਤਾਂ ਉਹਨਾਂ ਦੀ ਵੀ ਬੇਇੱਜ਼ਤੀ ਕਰਦਾ। ਇਹਨਾਂ ਨੇ ਵੀ, ਇਹਨੇ ਬੀਬੀ ਜਗੀਰ ਕੌਰ ਦੇ ਖਿਲਾਫ ਕਿੰਨੇ ਮਾੜੇ ਸ਼ਬਦ ਵਰਤੇ ਸੀ, ਜਦ ਕਿ ਇੱਕ ਔਰਤ ਹੋਣ ਦੇ ਨਾਤੇ ਉਹਨਾਂ ਦੇ ਖਿਲਾਫ ਮਾੜੇ ਸ਼ਬਦ ਨਹੀਂ ਸੀ ਵਰਤਣੇ ਚਾਹੀਦੇ। ਉਹ ਤਾਂ ਕਿਸੇ ਦੇ ਖਿਲਾਫ ਵੀ ਵਰਤ ਸਕਦਾ। ਉਹਦੀ ਕਹਿਣ ਦੀਆਂ ਕੀ ਗੱਲਾਂ, ਠੀਕ ਹੈ ਨਾ? ਉਹਦਾ ਇਹ ਥੋੜ੍ਹੀ ਪਤਾ ਆ, ਜੇ ਉਹਨੂੰ ਰਾਤੋਂ ਰਾਤ ਉਹਦੇ ਦਿਮਾਗ 'ਚ ਆ ਗਿਆ ਵੀ ਯਾਰ ਸੁਖਬੀਰ ਇੱਥੋਂ ਗਲਤ ਕਰਦਾ, ਉਹਨੇ ਸਵੇਰੇ ਉੱਠ ਕੇ ਸੁਖਬੀਰ ਦੇ ਖਿਲਾਫ ਵੀ ਬੋਲ ਦੇਣਾ। ਉਹਦਾ ਨਹੀਂ ਕੁਝ ਵੀ ਪਤਾ ਯਾਰ ਉਹਦਾ।
ਅਕਾਲੀ ਦਲ ਕਹਿ ਰਹੀ ਮੈਂ ਅਸੀਂ ਪੰਥਕ ਪਾਰਟੀ ਸਾਡੀ ਆ ਤੇ ਅਸੀਂ ਪੰਥ ਦੇ ਮੁੱਦਿਆਂ ਨੂੰ ਲੈ ਕੇ ਅੱਗੇ ਇਸ ਇਲੈਕਸ਼ਨ ਵਿੱਚ ਜਾ ਰਹੇ ਹਾਂ। ਇਸੇ ਕਰਕੇ ਉਹ ਕਹਿੰਦੇ ਅਸੀਂ ਬੀਜੇਪੀ ਦਾ ਵੀ ਇਸ ਵਾਰ ਸਮਝੌਤਾ ਨਹੀਂ ਕੀਤਾ ਹੈਗਾ।
ਉਹ ਯਾਰ, ਇਹਨਾਂ ਤਾਂ ਬੜੇ ਡੌਟ ਕੱਢੇ ਆ ਬੀਜੇਪੀ ਦੇ, ਸਮਝੌਤਾ ਕਰਨ ਲਈ ਲੰਮੇ ਪੈ ਪੈ ਜਾਂਦੇ, ਜਾਂਦੇ ਨਹੀਂ ਹੁੰਦੇ, ਆਪਣੇ ਮਾਤਾ ਜੀ ਦੇ ਜਾਂਦੇ ਆ, ਬਾਬਾ ਜੀ ਦੇ ਜਾਂਦੇ ਆ, ਲੰਮੇ ਪੈ ਪੈ ਕੇ, ਇੱਦਾਂ ਹੀ ਲੰਮੇ ਪੈ ਪੈ ਕੇ ਜਾਂਦੇ ਨੇ ਬਈ ਇਹ ਸਾਡੇ ਤੇ ਸਮਝੌਤਾ ਕਰ ਲਓ। ਉਹ ਤਾਂ ਉਹਨਾਂ ਨੇ ਨਹੀਂ ਮੰਨੀ। ਉਹਨੇ ਨਹੀਂ ਨਹੀਂ, ਤੁਹਾਡੇ ਪੱਲੇ ਕੁੱਖ ਨਹੀਂ ਗਾ, ਚਲੋ ਤੁਸੀਂ ਭੱਜੋ।
ਉਹ ਕਹਿੰਦੇ ਸਾਡੀਆਂ ਸ਼ਰਤਾਂ ਨਹੀਂ ਮੰਨੀ ਗਈਆਂ। ਅਸੀਂ ਅੰਮ੍ਰਿਤਪਾਲ ਦੀ ਵੀ ਗੱਲ ਕੀਤੀ ਸੀ ਵੀ ਇਹਨੂੰ ਰਿਹਾ ਕੀਤਾ ਜਾਵੇ ਤੇ ਜਿਹੜੇ ਪਰਚੇ ਰੱਦ ਕੀਤੇ ਜਾਣ।
ਕਹਿੰਦਾ ਵੀ ਬੀਜੇਪੀ ਨੇ ਇਹ ਕਹਿੰਦੇ ਸ਼ਰਤਾਂ ਨਹੀਂ ਮੰਨੀ। ਤੁਸੀਂ ਇਹਨਾਂ ਦੇ ਝੂਠ ਕਿੱਦਾਂ ਫੜ ਹੁੰਦਾ? ਜੇ ਤੁਸੀਂ ਐਡੇ ਹੀ ਅੰਮ੍ਰਿਤਪਾਲ ਦੇ ਹਿਤੈਸ਼ੀ ਆ, ਹੁਣ ਕੈਂਡੀਡੇਟ ਕਿਉਂ ਖੜਾ ਕਰਦੇ ਆ? ਮਤਲਬ ਝੂਠ ਤੋਂ ਸਿਵਾਏ ਯਾਰ ਕੋਈ ਗੱਲ ਹੀ ਹੈ ਨਹੀਂ ਉਹਨਾਂ ਨੂੰ ਆਉਂਦੀ। ਤੁਸੀਂ ਦੇਖੋ ਨਾ, ਇਹਨਾਂ ਦਾ ਝੂਠ ਆਪਣੇ ਆਪ ਪਕੜ ਹੋ ਜਾਂਦਾ। ਅੱਜ ਹੀ ਕੋਈ ਗੱਲ ਕਰਦੇ, ਫਿਰ ਆਪੇ ਉਸ ਗੱਲ ਦੇ ਵਿਰੁੱਧ ਕਰ ਦਿੰਦੇ ਆ। ਚੌਥੇ ਪੰਜ ਇਹਨੂੰ ਚੇਤਾ ਭੁੱਲ ਜਾਂਦਾ ਵੀ ਪਰਸੋਂ ਤਾਂ ਅਸੀਂ ਆਹ ਸਟੈਂਡ ਲਿਆ, ਅੱਜ ਅਸੀਂ ਕਿਹੜਾ ਸਟੈਂਡ ਲਈ ਜਾਂਦੇ ਹਾਂ। ਜੇ ਕਹਿੰਦੇ ਸੀਗੇ ਕਿ ਅੰਮ੍ਰਿਤਪਾਲ ਵਾਲੀ ਗੱਲ ਨਹੀਂ ਮੰਨੀ, ਬੰਦੀ ਸਿੱਖਾਂ ਦੀ ਗੱਲ ਨਹੀਂ ਮੰਨੀ, ਤਾਂ ਫਿਰ ਹੁਣ ਇਹ ਕਿਉਂ ਕਰਦੇ ਯਾਰ? ਸਗੋਂ ਇਹ ਇਹਨਾਂ ਨੂੰ ਤਾਂ ਪਹਿਲ ਦੇ ਤੌਰ 'ਤੇ ਕਰਨਾ ਚਾਹੀਦਾ। ਔਰ ਇਹਨਾਂ ਨੂੰ ਇੰਨਾ ਮਾੜਾ ਇਹਨਾਂ ਦਾ ਹਾਲ ਹੋਣਾ ਆਹ ਚੋਣਾਂ ਦੇ ਵਿੱਚ, ਇਸੇ ਹੀ ਕਰਕੇ ਪਹਿਲਾਂ ਹੀ ਵੈਸੇ ਤਾਂ ਲੋਕ ਨਹੀਂ ਮੂੰਹ ਲਾ ਰਹੇ। ਆਹ ਉਲਟਾ ਜਿਹੜਾ ਇਹਨਾਂ ਨੇ ਪੰਗਾ ਲੈ ਲਿਆ ਅੰਮ੍ਰਿਤਪਾਲ ਦੇ ਖਿਲਾਫ ਉਮੀਦਵਾਰ ਖੜਾ ਕਰਨਾ, ਇਹ ਬਲਟੋਹੇ ਨੇ ਬਾਕੀ ਸਾਰੇ ਹੀ ਲੈ ਬਹਿਣੇ ਆ। ਬਲਟੋਹਾ ਕਾਹਦਾ, ਇਹ ਤਾਂ ਟੋਆ ਬਣ ਜਾਣਾ ਇਹਨਾਂ ਲਈ। ਇਹ ਬਲਟੋਹਾ ਨਹੀਂ ਰਹਿਣਾ, ਇਹ ਤਾਂ ਵੱਡਾ ਟੋਆ ਹੋ ਜਾਣਾ। ਠੀਕ ਹੈ, ਇਹ ਸਾਰੇ ਡਿੱਗਣੇ ਵਿੱਚ, ਸਾਰੇ ਹੀ ਹਾਰਨੇ ਆ।
ਕੀ ਅਕਾਲੀ ਦਲ ਬਠਿੰਡਾ ਸੀਟ ਜਿੱਤੂਗਾ?
ਅਕਾਲੀ ਦਲ ਸਾਡੇ, ਹਾਂ, ਉੱਥੇ ਬਹੁਤ ਵਧੀਆ ਪੋਜੀਸ਼ਨ ਹੈ ਲੱਖਾ ਜੀ ਦੀ, ਮੈਂ ਉੱਥੇ ਜਾ ਕੇ ਆਇਆ। ਔਰ ਇਹ ਜਿਹੜੇ ਬਾਕੀ ਆ, ਇਹ ਤਾਂ ਹੁਣ ਬਾਦਲ ਵਾਲੇ ਤਾਂ ਆਪਸ ਵਿੱਚ ਹੀ ਛਿੱਤਰੋ ਛਿੱਤਰੀ ਵੀ ਹੋਣ ਲੱਗ ਪਏ ਆ। ਕਾਂਗਰਸ ਵਾਲੇ ਵੀ ਛਿੱਤਰੋ ਛਿੱਤਰੀ ਹੁੰਦੇ ਉੱਥੇ, ਪਤਾ ਨਹੀਂ ਕਾਂਗਰਸ ਦਾ ਕੈਂਡੀਡੇਟ ਹੀ ਚੇਂਜ ਹੋ ਜਾਵੇ। ਲੱਖਾ ਜੀ ਦੀ ਪੋਜੀਸ਼ਨ ਬਹੁਤ ਵਧੀਆ, ਲੋਕਾਂ ਲਈ ਕੰਮ ਕਰਨ ਵਾਲਾ ਨੌਜਵਾਨ ਹੈ ਔਰ ਬੜੇ ਵਧੀਆ ਤਰੀਕੇ ਨਾਲ ਕੰਮ ਕਰਦੇ, ਲੋਕ ਉਹਦੇ ਨਾਲ ਤੁਰੇ ਹੋਏ ਆ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਵੀ ਜਲੰਧਰ ਤੇ ਜਿਹੜੀ ਸੰਗਰੂਰ ਸੀਟ ਆ, ਜਲੰਧਰ ਤੋਂ ਉਹ ਕਹਿੰਦੇ ਵੀ ਸਾਡਾ ਜਿਹੜਾ ਭਗੌੜਾ ਆ ਉਹਨੂੰ ਅਸੀਂ ਹਰਾਉਣਾ ਆ ਤੇ ਸੰਗਰੂਰ ਸੀਟ ਅਸੀਂ ਜਿੱਤਣੀ ਆ, ਵੀ ਦੋ ਸੀਟਾਂ ਜਿਹੜੀਆਂ ਅਸੀਂ ਸਾਡੇ ਟਾਰਗੇਟ ਤੇ ਆ।
ਦੇਖੋ, ਰਹੀ ਗੱਲ ਭਗਵੰਤ ਮਾਨ ਦੀ, ਇਹਦਾ ਮਤਲਬ ਭਗਵੰਤ ਮਾਨ ਆਪ ਹੀ ਮੰਨੀ ਜਾਂਦਾ ਹੈ ਵੀ ਅਸੀਂ ਦੋ ਸੀਟਾਂ ਜਿੱਤਣੀਆਂ, 11 ਹਾਰਨੀਆਂ, ਇੱਦਾਂ ਕਹਿੰਦੇ? ਇਹਦਾ ਮਤਲਬ ਇਹੀ ਨਿਕਲਦਾ।
ਨਹੀਂ, ਦੋ ਸੀਟਾਂ ਦੋ ਸੀਟਾਂ ਤੇ ਉਹ ਕਹਿੰਦਾ ਸਾਡੀ ਪੈਣੀ ਨਜ਼ਰ ਆ ਵੀ ਇਹ ਸੀਟਾਂ ਤੇ ਅਸੀਂ ਖਾਸ ਧਿਆਨ ਰੱਖਣਾ। ਉੱਦਾਂ ਉਹ ਕਹਿ ਰਿਹਾ ਅਸੀਂ 13-0 ਨਾਲ ਜਿੱਤਣਾ ਹੈ।
ਉਹ ਯਾਰ, 13-0 ਤਾਂ ਬਾਅਦ ਘੱਟ ਚ ਕਹਿ ਗਿਆ, ਠੀਕ ਹੈ। ਉਹ ਖਾ ਪੀ ਕੇ ਤਾਂ 15-0 ਵੀ ਕਹਿ ਸਕਦਾ, ਉਹਦਾ ਨਹੀਂ ਕੋਈ ਗੱਲ, ਉਹਦੇ ਵਾਲੀ ਤਾਂ ਗੱਲ ਹੀ ਕੋਈ ਨਹੀਂ। ਉਹਨੂੰ ਕਹਿਣਾ 15-0 ਕਰ ਦੇਣਾ ਆ, ਉਹ ਤਾਂ ਕੁਝ ਵੀ ਕਰ ਸਕਦਾ।
ਸੰਗਰੂਰ ਦਾ ਕੀ ਸਿਨੈਰੀਓ ਰਹੂਗਾ?
ਸੰਗਰੂਰ ਅਸੀਂ ਜਿੱਤਾਂਗੇ। ਉੱਥੋਂ ਦੇ ਜਿਹੜੇ ਵੋਟਰ ਆ, ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਸਾਦਗੀ, ਦਲੇਰੀ ਤੇ ਜਿਹੜੀ ਨਾ ਵਿਕਣ ਵਾਲੀ ਪ੍ਰਵਿਰਤੀ ਤੇ ਆਪਣੀ ਗੱਲ ਤੇ ਕਾਇਮ ਰਹਿਣਾ, ਉਹਦੇ ਕਾਇਲ ਆ, ਉੱਥੇ ਜਿੱਤਾਂਗੇ।
ਮਾਨ ਸਾਹਿਬ ਨੇ ਉੱਥੇ ਲੋਕਾਂ ਦੇ ਜਿਹੜੇ ਇੰਨੇ ਟਾਈਮ ਵਿੱਚ ਕੰਮ ਕੀਤੇ?
ਬਹੁਤ ਕੰਮ ਕੀਤੇ।
ਗ੍ਰਾਂਟਾਂ ਵਗੈਰਾ ਲੱਗੀਆਂ?
ਬਹੁਤ ਕੰਮ ਕੀਤੇ, ਬੜੀਆਂ ਗ੍ਰਾਂਟਾਂ।
ਮੇਰੇ ਨਾਲ ਡਾਕਟਰ ਹਰਜਿੰਦਰ ਜੱਖੂ ਜੀ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਉਹਨਾਂ ਵੱਲੋਂ ਜਿਹੜਾ ਅੱਜ ਕੈਂਡੀਡੇਟ ਹੈ ਜਲੰਧਰ ਤੋਂ ਐਲਾਨਿਆ ਗਿਆ, ਇਸ ਦੇ ਨਾਲ ਹੀ ਉਹਨਾਂ ਨੇ ਪੰਜਾਬ ਦੇ ਵਿੱਚ ਘੱਟੋ ਘੱਟ 13 ਵਿੱਚੋਂ 12 ਸੀਟਾਂ ਦੇ ਕੈਂਡੀਡੇਟ ਐਲਾਨ ਦਿੱਤੇ ਆ। ਤੇ ਹੁਣ ਵੇਖਣਾ ਇਹ ਹੋਵੇਗਾ ਵੀ ਪੰਜਾਬ ਦੇ ਲੋਕ 1 ਜੂਨ ਨੂੰ ਇਹਨਾਂ ਨੂੰ ਕਿੰਨਾ ਕੁ ਹੁੰਗਾਰਾ ਦਿੰਦੇ ਆ ਤੇ ਕਿੰਨੇ ਉਮੀਦਵਾਰ ਜਿਹੜੇ ਇਹਨਾਂ ਦੇ ਜਿੱਤ ਹਾਸਲ ਕਰਦੇ ਤੇ ਕਿੰਨੇ ਐਮਪੀ ਬਣਦੇ ਆ। ਪ੍ਰਦੀਪ ਰਾਜਾ।